ਚਾਹੀਦਾ। ਜਿੰਨਾ ਚਿਰ ਤੱਕੜੀ 13 13 ਤੋਲਦੀ ਰਹੀ, ਪੰਥਕ ਹੱਥਾਂ ਵਿੱਚ ਰਹੀ, ਉਹਦੀ ਚੜ੍ਹਦੀ ਕਲਾ ਰਹੀ। ਜਦੋਂ ਸਿਆਸਤਦਾਨਾਂ ਦਾ ਬੋਲਬਾਲਾ ਹੋ ਗਿਆ, ਉਹ ਤੱਕੜੀ ਨੇ ਤੇਰਾ ਤੇਰਾ ਦੀ ਬਜਾਏ ਮੇਰਾ ਮੇਰਾ ਤੋਲਣਾ ਸ਼ੁਰੂ ਕਰ ਦਿੱਤਾ। ਸਾਡਾ ਘਾਣ ਹੋ ਗਿਆ, ਅਸੀਂ ਲਗਭਗ ਅਲੋਪ ਹੋ ਗਏ। ਸਾਨੂੰ ਇਹਨਾਂ ਗੱਲਾਂ ਨੂੰ ਸੁਚੇਤ ਹੋ ਕੇ, ਦ੍ਰਿੜ ਕਰਕੇ ਇਹਨਾਂ ਉੱਤੇ ਪਹਿਰਾ ਦੇਰਾ ਕਰਨ ਦੀ ਵੀ ਲੋੜ ਹੈ। ਸਾਡੀ ਦੌੜ ਸੱਤਾ ਨਹੀਂ ਹੈ, ਸਾਡੀ ਦੌੜ ਰਾਜਨੀਤਿਕ ਅਹੁਦਿਆਂ ਦੀ ਨਹੀਂ ਹੈ। ਸਾਡੇ ਧਾਰਮਿਕ ਕੇਂਦਰ, ਸਾਡੇ ਗੁਰਧਾਮ ਸਾਡੀ ਸ਼ਕਤੀ ਦਾ ਕੇਂਦਰ ਹਨ। ਹਰੇਕ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹੈ ਤੇ ਲੋੜ ਪੈਣ ਤੇ ਸਾਧ ਸੰਗਤ ਜੀ, ਜਦੋਂ ਲੋੜ ਪਈ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਟੈਂਕਾਂ ਤੇ ਤੋਪਾਂ ਦੇ ਅੱਗੇ ਆਪਣੀਆਂ ਛਾਤੀਆਂ ਡਾਹ ਕੇ ਆਪਣਾ ਖੂਨ ਵੀ ਡੋਲਿਆ।
ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਧੜੇਬੰਦੀ ਚੱਲ ਰਹੀ ਹੈ ਤੇ ਧੜੇਬੰਦੀ ਹੁਣ ਸਿਖਰਾਂ ਦੇ ਉੱਤੇ ਹੈ। ਦੱਸ ਦਈਏ ਕਿ ਬੀਤੇ ਦਿਨ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਕਮੇਟੀ ਨੇ ਸਾਬਕਾ ਜਥੇਦਾਰ giani harpreet singh ਨੂੰ ਮੁਖੀ ਚੁਣਿਆ ਅਤੇ ਬੀਬੀ ਸਤਵੰਤ ਕੌਰ ਨੂੰ ਪੰਥਕ ਕਮੇਟੀ ਦੀ ਚੇਅਰਪਰਸਨ ਐਲਾਨਿਆ। 1980 'ਚ ਵੀ ਅਜਿਹੇ ਹਾਲਾਤ ਪੈਦਾ ਹੋਏ ਸੀ, ਜਦੋਂ ਅਕਾਲੀ ਦਲ ਤੋਂ ਵੱਖ ਹੋਣ ਤੋਂ ਬਾਅਦ ਬਣੀ ਪਾਰਟੀ ਨੂੰ ਲੋਕਾਂ 'ਚ ਮਾਨਤਾ ਮਿਲੀ ਅਤੇ ਅੰਤ 'ਚ ਪ੍ਰਧਾਨਗੀ ਸੰਭਾਲ ਰਹੇ ਅਕਾਲੀ ਦਲ ਦੇ ਧੜੇ ਨੂੰ ਵੀ ਨਵੀਂ ਪਾਰਟੀ ਦੇ ਵਿੱਚ ਸ਼ਾਮਿਲ ਹੋਣਾ ਪਿਆ। ਪੰਜਾਬ ਦੀ ਰਾਜਨੀਤੀ ਦੇ ਖੋਜਕਰਤਾਵਾਂ ਦਾ ਕਹਿਣਾ ਹੈ ਕਿ ਅਜਿਹੀ ਸਥਿਤੀ ਫਿਰ ਤੋਂ ਬਣਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ 1980 ਦੇ ਦਹਾਕੇ 'ਚ ਪੈਦਾ ਹੋਈ ਅਕਾਲੀ ਦਲ ਦੀ ਸਥਿਤੀ ਫਿਰ ਤੋਂ ਬਣ ਗਈ ਹੈ। ਅਕਾਲੀ ਦਲ ਪਤਨ ਵੱਲ ਸੀ। ਜਗਦੇਵ ਸਿੰਘ ਤਲਵੰਡੀ ਉਸ ਸਮੇਂ ਪ੍ਰਧਾਨ ਦੀ ਕੁਰਸੀ ਤੇ ਸਨ। ਪਾਰਟੀ 'ਚ ਵਿਰੋਧੀ ਆਵਾਜ਼ਾਂ ਉੱਠੀਆਂ ਤੇ ਤਲਵੰਡੀ ਦੇ ਅਸਤੀਫੇ ਦੀ ਮੰਗ ਉੱਠਣ ਲੱਗੀ। ਜਗਦੇਵ ਸਿੰਘ ਤਲਵੰਡੀ ਲੀਡਰਸ਼ਿਪ ਛੱਡਣ ਲਈ ਤਿਆਰ ਨਹੀਂ ਸਨ। ਇਸ ਲਈ ਇੱਕ ਵੱਖਰਾ ਧੜਾ ਬਣਿਆ, ਅਕਾਲੀ ਦਲ ਲੌਂਗੋਵਾਲ। ਇਸ ਦੀ ਕਮਾਨ ਹਰਚਰਨ ਸਿੰਘ ਲੌਂਗੋਵਾਲ ਨੇ ਸੰਭਾਲ ਲਈ। ਲੌਂਗੋਵਾਲ ਨੇ ਲੋਕਾਂ ਦੇ ਵਿੱਚ ਆਪਣੀ ਪਕੜ ਬਣਾਈ ਤੇ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਮਿਲਣ ਲੱਗਾ। ਅੰਤ 'ਚ ਤਲਵੰਡੀ ਧੜੇ ਨੂੰ ਲੌਂਗੋਵਾਲ 'ਚ ਰਲੇਵਾਂ ਕਰਨਾ ਪਿਆ। ਅੱਜ ਵੀ ਹਾਲਾਤ ਉਹੀ ਨੇ। ਅਕਾਲੀ ਦਲ ਬਾਦਲ ਦੀ ਸਰਦਾਰੀ ਲਈ ਲੜਾਈ ਚੱਲ ਰਹੀ ਹੈ। ਅਕਾਲੀ ਦਲ 2017 ਤੋਂ ਲਗਾਤਾਰ ਚੋਣਾਂ 'ਚ ਹਾਰ ਦਾ ਸਾਹਮਣਾ ਕਰ ਰਿਹਾ ਹੈ, ਪਰ ਸੁਖਬੀਰ ਬਾਦਲ ਮੁਖੀ ਬਣੇ ਹੋਏ ਨੇ। ਬਾਗੀ ਧੜੇ ਨੇ ਹੁਣ ਨਵੇਂ ਮੁਖੀ ਦੇ ਲਈ ਆਵਾਜ਼ ਬੁਲੰਦ ਕੀਤੀ ਹੈ ਅਤੇ ਸਾਬਕਾ ਜਥੇਦਾਰ giani harpreet singh ਨੂੰ ਮੈਦਾਨ 'ਚ ਉਤਾਰਿਆ ਹੈ ਤੇ ਹੁਣ ਅਗਲੇ 6 ਮਹੀਨੇ ਇਹ ਤੈਅ ਕਰਨਗੇ ਕਿ ਅਕਾਲੀ ਦਲ ਦਾ ਭਵਿੱਖ ਕੀ ਹੋਣ ਵਾਲਾ ਹੈ, ਕਿਉਂਕਿ ਦਾਅਵਾ ਦੋਨਾਂ ਪਾਸੇ ਤੋਂ ਕੀਤਾ ਜਾ ਰਿਹਾ ਹੈ। ਹੁਣ ਅਕਾਲੀ ਦਲ ਦੇ ਨਾਮ ਨੂੰ ਲੈ ਕੇ ਦੋਵਾਂ ਪਾਸਿਆਂ ਤੋਂ ਲੜਾਈ ਸ਼ੁਰੂ ਹੋਣ ਜਾ ਰਹੀ ਹੈ। ਦੋਵੇਂ ਧਿਰਾਂ ਦਾਅਵਾ ਕਰਨਗੀਆਂ ਕਿ ਅਸਲੀ ਅਕਾਲੀ ਦਲ ਇੱਕੋ ਜਿਹਾ ਹੈ, ਇਸ ਲਈ ਦੋਵੇਂ ਹੁਣ ਅਦਾਲਤ ਦੇ ਵਿੱਚ ਜਾਣਗੇ ਅਤੇ ਸੜਕਾਂ ਤੇ ਵੀ ਉਤਰਨਗੇ। ਇਸ ਲਈ ਚੋਣ ਕਮਿਸ਼ਨ ਅਦਾਲਤ ਦੇ ਫੈਸਲੇ ਨੂੰ ਵੀ ਸਵੀਕਾਰ ਕਰੇਗਾ। ਵੋਟ ਬੈਂਕ ਬਚਾਉਣਾ ਅਤੇ ਵਧਾਉਣਾ ਇੱਕ ਲੰਮੀ ਚੁਣੌਤੀ ਹੋਣ ਵਾਲੀ ਹੈ। ਪਿੰਡ ਦੇ ਵਿੱਚ ਅਕਾਲੀ ਦਲ ਦਾ ਪਹਿਲਾਂ ਹੀ ਵੋਟ ਬੈਂਕ ਹੈ। ਅਕਾਲੀ ਦਲ ਤੋਂ ਨਾਰਾਜ਼ ਵੱਡਾ ਧੜਾ ਆਮ ਆਦਮੀ ਪਾਰਟੀ ਵੱਲ ਮੁੜ ਗਿਆ ਸੀ ਅਤੇ ਇਸੇ ਕਾਰਨ ਇਸ ਨੇ 2022 ਦੇ ਵਿੱਚ ਆਮ ਆਦਮੀ ਪਾਰਟੀ ਤੋਂ ਸੂਬੇ ਦੀ ਵਾਗਡੋਰ ਆਪਣੇ ਹੱਥ 'ਚ ਲੈ ਲਈ। ਜੇਕਰ ਅਕਾਲੀ ਦਲ ਦਾ ਕੇਡਰ ਵੋਟ ਵਾਪਸ ਆਉਂਦਾ ਹੈ ਤਾਂ ਇਹ ਅਕਾਲੀ ਦਲ ਬਾਦਲ ਅਤੇ ਭਰਤੀ ਕਮੇਟੀ ਧੜੇ 'ਚ ਵੰਡਿਆ ਜਾਵੇਗਾ। ਤਾਂ ਕਹਿ ਸਕਦੇ ਹਾਂ ਕਿ ਇਹ ਸਿਰਫ ਲੜਾਈ ਅਕਾਲੀ ਦਲ ਵੰਡਣ ਦੀ ਨਹੀਂ, ਬਲਕਿ ਵੋਟਾਂ ਵੰਡਣ ਤੱਕ ਪਹੁੰਚ ਗਈ ਹੈ। ਪਰ ਦੂਜੇ ਪਾਸੇ ਇਹਨਾਂ ਦੋਵਾਂ ਦੇ ਵਿਚਕਾਰ ਹੁਣ ਭਾਜਪਾ ਪਿੰਡਾਂ ਵੱਲ ਮੁੜ ਰਹੀ ਹੈ। ਭਾਜਪਾ ਦੋਵਾਂ ਧੜਿਆਂ ਦੇ ਲਈ ਚੁਣੌਤੀ ਬਣ ਸਕਦੀ ਹੈ। ਭਾਜਪਾ ਕੋਲ ਹੁਣ ਸਿੱਖ ਚਿਹਰੇ ਨੇ ਜੋ ਪਿੰਡਾਂ 'ਚ ਜਾ ਸਕਦੇ ਨੇ ਤੇ ਅਕਾਲੀ ਦਲ ਦੀਆਂ ਵੋਟਾਂ ਨੂੰ ਆਪਣੇ ਹੱਕ 'ਚ ਮੋੜ ਸਕਦੇ ਨੇ। ਪਰ ਅੱਜ ਦੀ ਇਹ ਸਥਿਤੀ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਬਾਦਲ ਦੇ ਲਈ ਮੁਸ਼ਕਲਾਂ ਪੈਦਾ ਕਰੇਗੀ, ਕਿਉਂਕਿ ਹੁਣ ਬਾਗੀ ਧੜਾ ਪੂਰਨ ਤੌਰ ਦੇ ਉੱਤੇ ਇੱਕ ਸ਼ਕਤੀਸ਼ਾਲੀ ਪਾਰਟੀ ਬਣ ਕੇ ਸਾਹਮਣੇ ਖੜਾ ਹੋਇਆ ਹੈ ਤੇ ਦੂਜੇ ਪਾਸੇ ਅਕਾਲੀ ਦਲ ਬਾਦਲ ਵੀ ਲਗਾਤਾਰ ਐਕਟਿਵ ਨਜ਼ਰ ਆ ਰਹੇ ਨੇ। ਪਰ ਹੁਣ ਇਹ ਤਸਵੀਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਬਦਲਦੀ ਹੈ, ਇਹ ਦੇਖਣਾ ਅਹਿਮ ਰਹੇਗਾ। ਕੀ 1980 ਵਾਲਾ ਇਤਿਹਾਸ ਫਿਰ ਤੋਂ ਦੁਹਰਾਇਆ ਜਾਵੇਗਾ ਜਾਂ ਫਿਰ ਬਾਦਲ ਧੜਾ ਇਸੇ ਤਰ੍ਹਾਂ ਆਪਣੀ ਚਾਲ ਚੱਲਦਾ ਰਹੇਗਾ? Bureau report, ABP Sanjha.
ਨਾਜ਼ੁਕ ਮੋੜ ਤੋਂ ਗੁਜ਼ਰ ਰਹੀ ਹੈ। ਇੱਥੋਂ ਤੱਕ ਕਿ ਸਿੱਖਾਂ ਦੀ ਹੋਂਦ ਹਸਤੀ, ਸਿੱਖਾਂ ਦੀ ਆਜ਼ਾਦ ਹਸਤੀ ਤੋਂ ਹੀ ਮੁਨਕਰ ਹੋਇਆ ਜਾ ਰਿਹਾ ਹੈ। ਜੋ ਕੰਮ ਸ਼ਾਇਦ ਮੁਗਲ ਸਰਕਾਰ ਦੀ ਤਲਵਾਰ ਨਾ ਕਰ ਸਕੀ, ਅੱਜ ਮੀਡੀਆ ਦੇ ਰਾਹੀਂ, ਕਲਮ ਦੇ ਰਾਹੀਂ ਕਰਵਾਉਣ ਦਾ ਯਤਨ ਕੀਤਾ ਜਾ ਰਿਹਾ। ਖਾਲਸਾ ਜੀ, ਅੱਜ ਰੌਲਾ ਕੋਈ ਅਹੁਦਿਆਂ ਦਾ ਨਹੀਂ ਹੈ, ਰੌਲਾ ਕੋਈ ਸੱਤਾ ਪ੍ਰਾਪਤੀ ਦਾ ਨਹੀਂ ਹੈ। ਅੱਜ ਗੱਲ ਹੈ ਸਿੱਖਾਂ ਦੀ ਗਵਾਚ ਚੁੱਕੀ ਹੋਂਦ ਹਸਤੀ ਨੂੰ ਬਰਕਰਾਰ ਕਰਨ ਦੀ। ਸਿੱਖਾਂ ਦੇ ਵਿੱਚੋਂ ਜੋ ਆਪਣੀ ਲੀਡਰਸ਼ਿਪ ਪ੍ਰਤੀ ਭਰੋਸੇਯੋਗਤਾ ਗਵਾਚ ਗਈ, ਲਗਭਗ ਅਲੋਪ ਹੋ ਚੁੱਕੀ ਸੀ, ਅੱਜ ਉਸ ਦੀ ਪੁਨਰ ਸੁਰਜੀਤੀ ਦੀ ਵੀ ਵੱਡੇ ਪੱਧਰ ਤੇ ਲੋੜ ਹੈ। ਇੱਥੇ ਹੀ ਬਸ ਨਹੀਂ, ਬਿਨਾਂ ਸ਼ੱਕ ਕਿ ਭਾਰਤ ਦੇਸ਼ ਵਿੱਚ ਰਹਿਣ ਵਾਲੇ ਹਰੇਕ ਸਿੱਖ ਦੀ ਕੌਮੀਅਤ ਵੀ ਉਸੇ ਤਰ੍ਹਾਂ ਹੀ ਭਾਰਤੀ ਹੈ ਜਿਵੇਂ ਇੱਥੋਂ ਦੇ ਹਿੰਦੂਆਂ, ਈਸਾਈਆਂ, ਮੁਸਲਮਾਨਾਂ ਤੇ ਹੋਰ ਧਰਮਾਂ ਦੀ ਹੈ, ਕਿਉਂਕਿ ਭਾਰਤ ਇੱਕ ਸੈਕੂਲਰ ਸਟੇਟ ਹੈ ਤੇ ਗਲੋਬਲ ਲੈਵਲ ਤੇ ਭਾਰਤ ਦੀ ਅਨੇਕਤਾ ਇੱਕ ਅਨੇਕਤਾ ਇਹਦਾ ਵਿਲੱਖਣ ਰੂਪ ਹੈ। ਇਸੇ ਵਿੱਚ ਹੀ ਇਹਦੀ ਬੜੀ ਸ਼ੋਭਾ ਹੈ। ਪਰੰਤੂ ਇਹ ਬੜਾ ਸਪਸ਼ਟ ਹੈ ਕਿ ਭਾਰਤ ਵਿੱਚ ਵਸਣ ਵਾਲੀਆਂ ਹੋਰਨਾਂ ਕੌਮਾਂ ਵਾਂਗ ਸਿੱਖ ਵੀ ਇੱਕ ਵਿਲੱਖਣ ਸਵਰੂਪ, ਸੁਤੰਤਰ ਸੱਭਿਆਚਾਰ ਅਤੇ ਸਮੁੱਚੀ ਮਾਨਵਤਾ ਲਈ ਮਾਰਗਦਰਸ਼ਕ ਨਿਵੇਕਲੇ ਸਿਧਾਂਤ ਅਤੇ ਪਰੰਪਰਾਵਾਂ ਦਾ ਸੁਮੇਲ ਰੱਖਣ ਦੀ ਇੱਕ ਜਾਗਦੀ ਜ਼ਮੀਨ ਕਿ ਤੁਸੀਂ ਸਿਧਾਂਤਕ ਪੈ ਕਿ ਤੁਸੀਂ ਸਿਧਾਂਤਕ ਪੈ ਤੁਸੀਂ ਕਿਵੇਂ ਰੂਪਰੇਖਾ ਤਿਆਰ ਕੀਤੀ। ਆਉਣ ਵਾਲੇ 100 ਸਾਲਾਂ ਬਾਅਦ ਵੀ ਜਦੋਂ ਅੱਜ ਦੇ ਦਿਨ ਦਾ ਇਤਿਹਾਸ ਪੜਚੋਲਿਆ ਜਾਵੇ ਤੇ ਸਿੱਖ ਕੌਮ ਮਾਣ ਕਰੇ, ਸਿੱਖ ਕੌਮ ਮਾਣ ਕਰੇ ਆਪਣੀ ਇਸ ਕਰੀਮ ਤੇ ਕਿ ਸਿਰ ਜੋੜ ਕੇ ਸਿੱਖ ਕੌਮ ਦੇ ਚਿੰਤਕ ਬੈਠੇ ਸੀ, ਜਿਸ ਨੇ ਸਿਆਸਤ ਦੇ ਉੱਤੇ ਧਰਮ ਦਾ ਕੁੰਡਾ ਰੱਖਿਆ। ਖਾਲਸਾ ਜੀ, ਨਹੀਂ ਭੁੱਲਣਾ ਚਾਹੀਦਾ, ਜਿੰਨਾ ਚਿਰ ਤੱਕੜੀ 13 13 ਤੋਲਦੀ ਰਹੀ, ਪੰਥਕ ਹੱਥਾਂ ਵਿੱਚ ਰਹੀ, ਉਹਦੀ ਚੜ੍ਹਦੀ ਕਲਾ ਰਹੀ। ਜਦੋਂ ਸਿਆਸਤਦਾਨਾਂ ਦਾ ਬੋਲਬਾਲਾ ਹੋ ਗਿਆ, ਉਹ ਤੱਕੜੀ ਨੇ 13 13 ਦੀ ਬਜਾਏ ਮੇਰਾ ਮੇਰਾ ਤੋਲਣਾ ਸ਼ੁਰੂ ਕਰ ਦਿੱਤਾ। ਸਾਡਾ ਘਾਣ ਹੋ ਗਿਆ, ਅਸੀਂ ਲਗਭਗ ਅਲੋਪ ਹੋ ਗਏ। ਸਾਨੂੰ ਇਹਨਾਂ ਗੱਲਾਂ ਨੂੰ ਸੁਚੇਤ ਹੋ ਕੇ, ਸੁਚੇਤ ਹੋ ਕੇ, ਦ੍ਰਿੜ ਕਰਕੇ ਇਹਨਾਂ ਉੱਤੇ ਪਹਿਰਾ ਦੇਰਾ ਕਰਨ ਦੀ ਵੀ ਲੋੜ ਹੈ। ਸਾਡੀ ਦੌੜ ਸੱਤਾ ਨਹੀਂ ਹੈ, ਸਾਡੀ ਦੌੜ ਰਾਜਨੀਤਿਕ ਅਹੁਦਿਆਂ ਦੀ ਨਹੀਂ ਹੈ। ਸਾਡੇ ਧਾਰਮਿਕ ਕੇਂਦਰ, ਸਾਡੇ ਗੁਰਧਾਮ ਸਾਡੀ ਸ਼ਕਤੀ ਦਾ ਕੇਂਦਰ ਹਨ। ਹਰੇਕ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹੈ ਤੇ ਲੋੜ ਪੈਣ ਤੇ ਸਾਧ ਸੰਗਤ ਜੀ, ਜਦੋਂ ਲੋੜ ਪਈ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਟੈਂਕਾਂ ਤੇ ਤੋਪਾਂ ਦੇ ਅੱਗੇ ਆਪਣੀਆਂ ਛਾਤੀਆਂ ਡਾਹ ਕੇ ਆਪਣਾ ਖੂਨ ਵੀ ਡੋਲਿਆ। ਸੋ ਮੈਂ ਉਸ ਮਹਾਨ ਵਿਰਾਸਤ ਦੀ ਜੋ ਬੇਟੀ ਧੀ ਹੋਣ ਦੇ ਨਾਤੇ, ਕਿਉਂਕਿ ਬਹੁਤ ਸਾਰੀਆਂ ਪੰਥਕ ਭਾਵਨਾਵਾਂ, ਬਹੁਤ ਸਾਰੇ ਤੁਹਾਡੇ ਸੁਹਿਰਦ ਸਿੱਖ ਦੇਸ਼ ਵਿਦੇਸ਼ ਵਿੱਚ ਵਸਦੇ ਪੰਥ ਦਰਦੀਆਂ ਵੱਲੋਂ ਪ੍ਰਧਾਨਗੀ ਲਈ ਜਾਂ ਹੋਰ ਅਹੁਦੇਦਾਰਾਂ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਸੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮੇਰੇ ਸਾਥੀ, ਮੇਰੇ ਸਹਿਯੋਗੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਹੋਈ ਭਰਤੀ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਮੈਨੂੰ ਦਿਨ ਰਾਤ ਇਸ ਅਹੁਦੇ ਲਈ ਸਨਮਾਨਿਤ ਸਮਝਦੇ ਰਹੇ ਔਰ ਮੈਨੂੰ ਇਹ ਦ੍ਰਿੜ ਕਰਵਾਉਂਦੇ ਰਹੇ।